ਟਰੈਕਟਰ ਮਿੱਤਰੋ ਤੁਹਾਨੂੰ ਦੋ ਦਿਖਾਉਣੇ ਆ, ਦੋਨੇ ਹੀ ਪੂਰੇ ਘੈਂਟ ਨੇ। ਇਹ ਤਾਂ ਹੈਗਾ ਦੋ ਹਜ਼ਾਰ ਸੋਲਾਂ ਮਾਡਲ ਤੇ ਇਹ ਹੈਗਾ ਦੋ ਹਜ਼ਾਰ ਚੌਦਾਂ ਮਾਡਲ। ਦੋਨਾਂ ਦੇ ਨੰਬਰ ਪੰਜਾਬ ਦੇ ਨੇ, ਦੋਨੇ ਨਗਦ ਕੈਸ਼ ਦੇ ਨੇ, ਦੋਨਾਂ ਦੇ ਉੱਪਰ ਹੀ ਲੋਨ ਹੋ ਜੂ। ਤੁਹਾਨੂੰ ਦੱਸ ਦਈਏ, ਜਿਹੜਾ ਸੋਲਾਂ ਮਾਡਲ ਹੈ, ਇਹਦੇ ਤਾਂ ਚਾਰੇ ਟਾਇਰ ਹੈਗੇ ਨੇ ਜਮੀ ਨਵੇਂ ਧਰਮੇ, ਚਾਰੇ ਤਾਂ ਹੈਗੇ ਨੇ ਇਹਦੇ ਟਾਇਰ ਨਵੇਂ। ਤੇ ਜੇ ਗੱਲ ਕਰੀਏ ਫਸਟ ਪਾਰਟੀ ਦੇ ਨਾਮ ਹੈ, ਚੱਲਿਆ ਹੋਇਆ ਬਈ ਸੋਲਾਂ ਸੌ ਘੰਟਾ, ਚੌਦਾਂ ਸੌ ਘੰਟਾ ਚੱਲਿਆ ਹੋਇਆ।
ਸੋਲਾਂ ਚੌਦਾਂ ਸੌ ਬਾਈ।
ਤੇ ਹੁਣ ਜੇ ਗੱਲ ਕਰੀਏ ਇਹਦੇ ਉੱਪਰ ਬਾਈ ਲੋਨ ਕਿੰਨੇ ਕੁ ਦਾ ਹੋ ਜੂ?
ਇਹਦਾ ਬਈ ਸਾਢੇ ਕੁ ਚਾਰ ਲੱਖ ਦਾ ਹੋ ਜੂ।
ਸਾਢੇ ਚਾਰ ਲੱਖ ਦਾ ਤਾਂ ਹੋ ਜੂ ਲੋਨ। ਤੇ ਇਹਦਾ ਡਿਮਾਂਡ ਕੀ ਹੈ?
ਇਹਦਾ ਬਾਈ ਆਪਾਂ ਮੰਗਦੇ ਤਾਂ ਪੰਜ ਲੱਖ ਅੱਸੀ ਹਜ਼ਾਰ ਰੁਪਈਆ,
ਪੰਜ ਲੱਖ ਤੇ ਅੱਸੀ ਹਜ਼ਾਰ ਮੰਗਦੇ ਹੋ, ਮੌਕੇ ਤੇ ਕਿੰਨੇ ਕੁ ਦਾ ਦਵੋਗੇ?
ਸਾਢੇ ਪੰਜ ਲੱਖ ਦੇ ਦੇ।
ਸਾਢੇ ਪੰਜ ਲੱਖ ਦਾ। ਜੇ ਮੈਂ ਕਹਾਂ ਵੀ ਸਵਾ ਪੰਜ ਲੱਖ ਦੀ ਦੇ ਦੇ, ਬਣ ਜੂ?
ਕੋਈ ਗੱਲ ਨਹੀਂ ਬਾਈ।
ਹਾਂ ਮਿੱਤਰੋ, ਪੰਜ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਬਣੂ। ਤੇ ਬਈ ਜਿਹੜਾ ਆਹ ਖੜਾ ਹੁਣ ਦੋ ਹਜ਼ਾਰ ਚੌਦਾਂ ਮਾਡਲ, ਇਹਦਾ ਨੰਬਰ ਵੀ ਪੰਜਾਬ ਦਾ, ਇਹ ਵੀ ਫਸਟ ਪਾਰਟੀ ਹੈ।
ਇਹਦਾ ਨੰਬਰ ਪੰਜਾਬ ਦਾ ਬਾਈ, ਫਸਟ ਪਾਰਟੀ, ਨਗਦ ਕੈਸ਼ ਆ। ਜੇ ਬੰਦੇ ਨੇ ਕਿਸੇ ਨੇ ਆ ਕੇ ਐਂ ਕਹਤਾ ਤੇ ਕਲਮ ਲੱਗੀ ਆਉਣ ਜਾਣ ਦਾ ਖਰਚਾ ਦੇ ਦਿਆਂਗੇ ਆਪਾਂ ਪਾਰਟੀ। ਹਾਂ ਬਾਈ, ਓਰੀਜਨਲ ਨੇ।
ਅੱਛਾ, ਯਾਨੀ ਕਿ ਦੋਨੇ ਓਰੀਜਨਲ ਨੇ। ਇਹਦੀ ਕੀ ਕੰਡੀਸ਼ਨ ਆ ਮੂਹਰਲੇ ਟਾਇਰਾਂ ਦੀ?
ਇਹਦੇ ਮੂਹਰਲੇ ਟਾਇਰ ਨਾਲ ਦੇ ਨੇ ਸੱਤਰ ਪੈਸੇ ਬਾਈ, ਮਗਰਲੇ ਜਮਾ ਦੁਬਾਰਾ ਦੇ ਨਵੇਂ ਨੇ ਬੀਕੇਟੀ ਦੇ।
ਮਗਰਲੇ ਟਾਇਰ ਨਵੇਂ ਪਵਾਤੇ।
ਹਾਂਜੀ,
ਇਸੇ ਤਰ੍ਹਾਂ ਕਨੋਪੀ ਡੈਕ ਸਾਰਾ ਲੱਗਿਆ ਲਗਾਇਆ ਆਪਾਂ ਹੀ ਦੇ ਦਾਂਗੇ।
ਐਂ ਦੇ ਦਿਆਂਗੇ ਬਾਈ।
ਇਹ ਕਿੰਨਾ ਕੁ ਚੱਲ ਗਿਆ ਹੁਣ?
ਇਹ ਬਾਈ ਇੱਕੀ ਸੌ ਘੰਟਾ ਚੱਲਿਆ ਹੋਇਆ, ਕੋਈ ਤੂੜੀ ਵਾਲੇ ਤੇ ਨਹੀਂ ਚੱਲਿਆ, ਕਾਹੇ ਤੇ ਨਹੀਂ ਚੱਲਿਆ, ਖੇਤੀ 'ਚ ਹੀ ਚੱਲਿਆ ਹੋਇਆ ਬਸ।
ਓਕੇ, ਖੇਤੀ 'ਚ ਚੱਲਿਆ ਹੋਇਆ।
ਹਾਂ ਬਾਈ,
ਇਹਦੀ ਕੀ ਡਿਮਾਂਡ ਆ?
ਇਹਦਾ ਆਪਾਂ ਪੰਜ ਲੱਖ ਤੀਹ ਹਜ਼ਾਰ ਰੁਪਇਆ ਮੰਗਦੇ ਆ ਬਾਈ,
ਪੰਜ ਲੱਖ ਤੇ ਤੀਹ ਹਜ਼ਾਰ। ਮੌਕੇ ਤੇ ਕਿੰਨੇ ਦਾ ਦਵੇਂਗਾ ਇਹ?
ਮੌਕੇ ਤੇ ਦੇ ਦਿਆਂਗੇ, ਪੂਰਿਆਂ ਦੇ ਦੇ ਦਿਆਂਗੇ ਪੰਜ ਲੱਖ ਦਾ।
ਕਿੰਨੇ ਦਾ? ਪੰਜ ਲੱਖ ਤਾਂ ਮਹਿੰਗਾ ਹੈ, ਥੋੜਾ ਜਿਹਾ ਹੋਰ ਆ ਜਾ ਹੇਠਾਂ।
ਹੋਰ ਕਰਦੇ ਕੋਈ ਗੱਲ, ਦਸ ਹਜ਼ਾਰ ਹੋਰ ਘੱਟ ਦੇ ਦਿਓ।
ਚਾਰ ਨੱਬੇ ਹੈ, ਚਾਰ ਲੱਖ ਤੇ ਅੱਸੀ ਹਜ਼ਾਰ ਦਵਾ ਦਈਏ।
ਹਾਂ ਦੁਬਾਰਾ
ਮੌਕੇ ਤੇ ਪਝੱਤਰ ਦਾ ਵੀ ਹੋ ਜੂ, ਪੰਜ ਮੈਂ ਹੋਰ ਚੱਕ ਦਿੰਦਾ ਜੋ ਕਰਾਂ ਸੱਜਣੋ। ਪਿੰਡ ਉੱਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਵਿਕਾਊ ਖੜੇ ਨੇ ਇਹ। ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਵਿੱਚ ਤਿੰਨ ਲੱਖ ਨੱਬੇ ਹਜ਼ਾਰ ਦਾ ਵੀ ਹੋ ਸਕਦਾ, ਚਾਰ ਲੱਖ ਦਾ ਵੀ ਹੋ।
ਹਾਂ, ਚਾਰ ਲੱਖ ਦਾ ਵੀ ਹੋ ਸਕਦਾ। ਤੇ ਬਾਕੀ ਕੈਲਕੂਲੇਟਰ ਤੁਸੀਂ ਆਪ ਕਰ ਲਿਓ ਵੀ ਕਿੰਨੇ ਕੁ ਪੈਸੇ ਵਿੱਚ ਪੈਣਗੇ, ਹਨਾ।
ਹਾਂਜੀ ਬਾਈ।
ਕਰੋ ਸੰਪਰਕ।